ਹਾਂਜੀ ਮਿੱਤਰੋ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਅੱਜ ਗੱਲ ਥੋੜ੍ਹੀ ਜਿਹੀ ਫੇਰ ਕਰਨੀ ਆ ਜੋ ਹਾਲਾਤ ਹੋਏ ਪਏ ਨੇ ਸੋਸ਼ਲ ਮੀਡੀਆ ਤੇ ਸਾਡੇ ਪੰਜਾਬੀਆਂ ਦੇ ਜਾਂ ਸਾਡੇ ਪੰਜਾਬੀ ਕਲਚਰ ਦੇ ਜਾਂ ਸਾਡੀ ਪੰਜਾਬੀਅਤ ਦਾ ਜੋ ਘਾਣ ਹੋਣ ਲੱਗ ਪਿਆ। ਠੀਕ ਹੈ, ਸਮਾਂ ਬਦਲਿਆ, ਪਰ ਅਸੀਂ ਇੰਨੇ ਔਰ ਇੰਨੀ ਜਲਦੀ ਇੱਕਦਮ ਬਦਲ ਜਾਵਾਂਗੇ ਇਹ ਸੋਚਿਆ ਨਹੀਂ ਸੀ ਅਸੀਂ, ਜਾਂ ਫਿਰ ਅਸੀਂ ਇਸ ਜਨਰੇਸ਼ਨ ਦੇ ਨਹੀਂ ਆ ਕਿ ਸਾਨੂੰ ਇੱਦਾਂ ਲੱਗਦਾ ਹੋਏਗਾ। ਪਰ ਇਹ ਕਿਉਂ ਅਸੀਂ ਭੁੱਲਦੇ ਹਾਂ ਕਿ ਅਸੀਂ ਪੰਜਾਬੀ ਹਾਂ? ਅਸੀਂ ਤੇ ਇਹੋ ਜਿਹਾ ਪੰਜਾਬ ਨਹੀਂ ਦੇਖਿਆ ਸੀ, ਨਾ ਇਹੋ ਜਿਹੇ ਪੰਜਾਬੀ ਦੇਖੇ ਸਨ ਜਿਹੜੇ ਹੁਣ ਸੋਸ਼ਲ ਮੀਡੀਆ 'ਤੇ ਦੇਖਣੇ ਪੈ ਰਹੇ ਆ। ਗੱਲ ਮੈਂ ਜ਼ਿਆਦਾ ਅੱਜ ਕੁੜੀਆਂ ਦੀ ਕਰਾਂਗਾ। ਇਹ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਤੇ ਉਹਨਾਂ ਕੁੜੀਆਂ ਨੂੰ ਤੇ ਉਹਨਾਂ ਕੁੜੀਆਂ ਦੇ ਪਰਿਵਾਰਾਂ ਨੂੰ ਵੀ ਪਤਾ ਕਿ ਅਸੀਂ ਸੋਸ਼ਲ ਮੀਡੀਆ 'ਤੇ ਕੀ ਕਰ ਰਹੇ ਹਾਂ। ਮੁੰਡਿਆਂ ਨਾਲੋਂ ਜ਼ਿਆਦਾ ਜੇ ਅੱਜ ਗੰਦ ਪਾ ਰਹੀਆਂ ਨੇ ਤੇ ਉਹ ਕੁੜੀਆਂ ਨੇ। ਇਹ ਕੌੜਾ ਸੱਚ ਆ, ਭਾਵੇਂ ਮੈਨੂੰ ਕੁੜੀਆਂ ਕਮੈਂਟ ਵਿੱਚ ਜੋ ਮਰਜ਼ੀ ਕਹਿਣ। ਕੁਛ ਕੁੜੀਆਂ ਹੈਗੀਆਂ ਨੇ ਜਿਹੜੀਆਂ ਨੇ ਬਹੁਤ ਸੋਹਣਾ ਕੰਮ ਕੀਤਾ, ਫਿਲਮਾਂ ਤੱਕ ਪਹੁੰਚ ਗਈਆਂ ਕਿਉਂਕਿ ਉਹ ਚੰਗਾ ਕੰਮ ਕਰਦੀਆਂ ਸਨ। ਪਰ ਕਈ ਕੁੜੀਆਂ ਐਸੀਆਂ ਨੇ ਜਿਹੜੀਆਂ ਸਾਰੀ ਦਿਹਾੜੀ ਨੱਚੀ ਜਾਂਦੀਆਂ ਨੇ, ਨੱਚੀ ਜਾਂਦੀਆਂ ਨੇ, ਨੱਚੀ ਜਾਂਦੀਆਂ ਨੇ ਸੋਸ਼ਲ ਮੀਡੀਆ ਤੇ। ਹੈਰਾਨ ਆ ਮੈਂ ਯਾਰ, ਤੁਸੀਂ ਤੇ ਹੈਲਨ ਨੂੰ ਵੀ ਨਾਕਾਮਯਾਬ ਕਰ ਦਿੱਤਾ ਹੈ, ਉਹਦਾ ਵੀ ਪੱਤਾ ਕੱਟਿਆ ਹੋਇਆ ਤੁਸੀਂ। ਹੈਲਨ ਮਸ਼ਹੂਰ ਸੀ ਨਾ ਕਿਸੇ ਜ਼ਮਾਨੇ ਦੇ ਵਿੱਚ। ਤੁਸੀਂ ਐਕਚੁਅਲੀ ਇਹਨੂੰ ਵੀ ਮੁਜਰਾ ਹੀ ਕਿਹਾ ਜਾ ਸਕਦਾ ਜੋ ਤੁਸੀਂ ਕਰਦੀਆਂ ਹੋ। ਨਾ ਤੇ ਪੇਰੈਂਟਸ ਉਹਨਾਂ ਨੂੰ ਰੋਕਦੇ ਨੇ, ਨਾ ਉਹ ਆਪ ਤੋਂ ਉਹਨਾਂ ਨੇ ਕੀ ਰੁਕਣਾ। ਸਾਰੀ ਦਿਹਾੜੀ ਤੁਸੀਂ ਕੈਮਰਾ ਔਨ ਹੀ ਰੱਖਦੀਆਂ ਹੋ, ਦਿਹਾੜੀ ਦੇ ਵਿੱਚ ਪੰਦਰਾਂ ਪੰਦਰਾਂ ਤੁਸੀਂ ਰੀਲਾਂ ਪਾਉਂਦੇ ਹੋ ਡਾਂਸ ਕਰਕੇ। ਮੈਂ ਕਈਆਂ ਕੁੜੀਆਂ ਨੂੰ ਕਮੈਂਟ ਵੀ ਕਰ ਦਿੰਦਾ ਹੁੰਦਾ ਕਈ ਵਾਰੀ, ਬੇਟਾ ਪੜ੍ਹਾਈ ਦਾ ਟਾਈਮ ਆ ਤੁਹਾਡਾ, ਪੜ੍ਹ ਪੁੜ੍ਹ ਲਵੋ, ਕੋਈ ਜ਼ਿੰਦਗੀ ਦੇ ਵਿੱਚ ਬਣ ਜਾਓਗੇ। ਜਦੋਂ ਤੁਹਾਡਾ ਡਾਂਸ ਲੋਕੀ ਥੋੜ੍ਹਾ ਕੁ ਚਿਰ ਹੀ ਦੇਖਦੇ ਆ, ਇਹ ਚੇਤਾ ਰੱਖਿਓ, ਫਿਰ ਤੁਹਾਡੀਆਂ ਵੀਡੀਓ ਤੋਂ ਲੋਕੀ ਅੱਕ ਜਾਂਦੇ, ਤੁਹਾਡੇ ਵਿਊ ਤੁਹਾਡੇ ਸਾਰਾ ਕੁਛ ਫਿਰ ਘੱਟ ਵੀ ਜਾਂਦਾ, ਇਹ ਵੀ ਤੁਹਾਨੂੰ ਪਤਾ ਹੈ, ਹੈ ਨਾ। ਤੇ ਇਹ ਬਹੁਤੀ ਦੇਰ ਨਹੀਂ ਚੀਜ਼ਾਂ ਚੱਲਣ ਵਾਲੀਆਂ। ਆਪਣੇ ਫਿਊਚਰ ਬਾਰੇ ਸੋਚੋ। ਹੁਣ ਸੋਚੋ ਜਿਹੜੀ ਕੁੜੀ ਨੇ ਦਸ ਬਾਰਾਂ ਵੀਡੀਓ ਰੋਜ਼ ਪਾਉਣੀਆਂ ਹੋਣ, ਉਹ ਕਲਾਸ ਵਿੱਚ ਬੈਠੀ ਜਾਂ ਘਰ ਵਿੱਚ ਹੋਮਵਰਕ ਕਰਦੀ, ਉਹ ਕੀ ਆਪਣੀ ਪੜ੍ਹਾਈ ਬਾਰੇ ਸੋਚੇਗੀ? ਉਹਦਾ ਕਿੱਥੇ ਧਿਆਨ ਹੋਏਗਾ ਪੜ੍ਹਾਈ ਵੱਲ? ਉਹ ਤੇ ਇਹੀ ਸੋਚੇਗੀ ਨਾ ਕਿ ਅਗਲੇ ਕਿਹੜੇ ਗਾਣੇ ਤੇ ਮੈਂ ਕੀ ਸਟੈਪ ਕਰਨੇ ਨੇ ਜਾਂ ਕੀ ਵਲਗੈਰਿਟੀ ਫੈਲਾਉਣੀ ਆ। ਤੁਸੀਂ ਹੈਲਨ ਮਸ਼ਹੂਰ ਹੁੰਦੀ ਸੀ ਕਿਸੇ ਵੇਲੇ, ਤੁਸੀਂ ਤਾਂ ਉਹਨੂੰ ਵੀ ਪਿੱਛੇ ਛੱਡ ਦਿੱਤਾ। ਇਹਨੂੰ ਵੀ ਮੁਜ਼ਰਾ ਹੀ ਕਿਹਾ ਜਾਂਦਾ। ਉਹ ਕਹਿੰਦੇ ਹੁੰਦੇ ਸੀ ਨਾ ਕਿ ਝੱਗਾ ਚੱਕੋ ਤੇ ਆਪਣਾ ਹੀ ਢਿੱਡ ਨੰਗਾ ਹੁੰਦਾ। ਤੇ ਤੁਸੀਂ ਹੁਣ ਰੀਲਾਂ ਦੇ ਵਿੱਚ ਵੇਖੋ, ਜੇ ਧੁੰਨੀ ਤੋਂ ਉੱਪਰ ਨਾ ਟੋਪ ਹੋਵੇ ਤਾਂ ਆਪ ਉੱਪਰ ਨੂੰ ਟੋਪ ਕਰਦੀਆਂ ਨੇ, ਤਾਂ ਕਿ ਤੁਹਾਡਾ ਸਰੀਰ ਵੀ ਦਿਸਣਾ ਚਾਹੀਦਾ। ਕਮਾਲ ਹੈ।
ਪੇਰੈਂਟਸ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਹੋ ਜਿਹੀ ਕਮਾਈ ਨੂੰ ਅੱਗ ਲਾਓ ਤੁਸੀਂ, ਰੱਬ ਦਾ ਵਾਸਤਾ ਅੱਗ ਲਾਓ ਤੁਸੀਂ। ਕੱਲ੍ਹ ਨੂੰ ਧੀਆਂ ਵਿਆਹੁਣੀਆਂ ਵੀ ਨੇ, ਧੀਆਂ ਦੇ ਬੱਚੇ ਵੀ ਹੋਣੇ ਨੇ। ਕਿਹੜੇ ਚੱਕਰਾਂ 'ਚ ਪੈ ਗਿਆ ਯਾਰ? ਜਾਂ ਤਾਂ ਕੋਈ ਮਤਲਬ ਹੋਵੇ ਕਿ ਤੁਸੀਂ ਬਹੁਤ ਮਿਲੀਅਨਰ ਬਣ ਜਾਣਾ ਇਸ ਚੀਜ਼ ਦੇ ਵਿੱਚੋਂ, ਫਿਰ ਤਾਂ ਆਪਣੇ ਇੱਜ਼ਤਾਂ ਨੂੰ ਨਿਲਾਮ ਕਰੋ ਵੀ ਤੁਸੀਂ। ਮੈਨੂੰ ਪਤਾ ਮੇਰੀਆਂ ਗੱਲਾਂ ਕਈਆਂ ਨੂੰ ਚੁਭਣੀਆਂ ਵੀ ਨੇ ਤੇ ਪੱਲੇ ਵੀ ਕਿਸੇ ਤੇ ਨਹੀਂ ਪੈਣੀਆਂ। ਮੈਨੂੰ ਇਹ ਵੀ ਪਤਾ ਹੈ ਵੀ ਜਾਂ ਤੁਸੀਂ ਮੇਰੇ ਕਹੇ ਹਟ ਜਾਣਾ ਵੀਡੀਓ ਬਣਾਉਣੀਆਂ, ਨਹੀਂ, ਮੈਨੂੰ ਪਤਾ ਨਹੀਂ ਹਟਣਾ, ਪਰ ਅਸੀਂ ਤਾਂ ਹੋਕਾ ਦੇ ਹੀ ਜਾਣਾ। ਕਈ ਲੋਕ ਕਹਿੰਦੇ ਸਾਡੀ ਸਾਡੇ ਤੇ ਵੀਡੀਓ ਬਣਾ ਕੇ ਤੁਸੀਂ ਆਪਣੇ ਵਿਊ ਬਣਾਉਂਦੇ ਹੋ। ਮੈਂ ਜ਼ਿੰਦਗੀ 'ਚ ਕਦੇ ਵਿਊਆਂ ਦਾ ਫਿਕਰ ਨਹੀਂ ਕੀਤਾ, ਟੂ ਬੀ ਓਨੈਸਟ। ਨਾ ਮੈਂ ਅੱਜ ਇਸੇ ਕਰਕੇ ਨਾ ਕੋਈ ਵੀਡੀਓ ਦਿਖਾ ਰਿਹਾ, ਨਾ ਕਿਸੇ ਕੁੜੀ ਕਿਸੇ ਮੁੰਡੇ ਦੀ ਫੋਟੋ ਲਾ ਰਿਹਾ, ਤਾਂ ਕਿ ਇਹ ਨਾ ਕਹਿਣ ਕਿ ਸਾਡੀ ਫੋਟੋ ਲਾ ਕੇ ਤੂੰ ਵਿਊ ਬਣਾਉਣਾ, ਸਾਡੀ ਵੀਡੀਓ ਦਿਖਾ ਕੇ ਤੂੰ ਆਪਣੇ ਪੇਜ ਚਲਾਉਣਾ ਤੇ ਆਪਣੇ ਆਹ ਚੈਨਲ ਚਲਾਉਣਾ। ਨਹੀਂ, ਬਿਲਕੁਲ ਨਹੀਂ। ਅੱਜ ਮੈਂ ਗੱਲ ਸਾਰਿਆਂ ਦੀ ਸਾਂਝੀ ਕਰਨੀ। ਦਿਖਾਉਣ ਨੂੰ ਆ ਸਾਈਡ ਤੇ ਸਕਰੀਨ ਖਾਲੀ ਹੈ, ਮੈਂ ਜੋ ਚਾਹਾਂ ਦਿਖਾ ਸਕਦਾ, ਪਰ ਜਿਹਨੂੰ ਦਿਖਾਓ ਅਸੀਂ ਤੇ ਕੀ ਵਿਊ ਲੈਣੇ, ਉਹ ਸਗੋਂ ਹੋਰ ਹਿੱਟ ਹੋ ਜਾਂਦਾ। ਉਹ ਇੰਨੇ ਬੇਸ਼ਰਮ ਨੇ। ਕੱਲ੍ਹ ਮੈਂ ਕੁੜੀ ਨੂੰ ਕਮੈਂਟ ਕੀਤਾ, ਕੁਛ ਪਤਾ ਨਹੀਂ ਕੀ, ਮੈਂ ਕਿਹਾ ਬੇਟਾ ਲੱਗੀ ਰਹਿ ਜਿੰਨੀ ਦੇਰ ਤੂੰ ਤੈਨੂੰ ਆਖਰੀ ਸਾਹ ਤੱਕ ਕਰੀ ਚੱਲ ਡਾਂਸ। ਉਹਨੇ ਉਹਦਾ ਕੀ ਆਖਿਆ, ਉਹਦਾ thanks ਲਿਖਿਆ, thanks sir. ਲੈ ਦੱਸੋ ਯਾਰ, ਮਤਲਬ ਬੇਸ਼ਰਮੀ ਦੇ ਤੁਸੀਂ ਏਡੇ ਵੱਡੇ ਵੱਡੇ ਨਕਾਬ ਚਾੜ੍ਹ ਲਏ ਨੇ ਕਿ ਤੁਹਾਨੂੰ ਇਹ ਵੀ ਨਹੀਂ ਪਤਾ ਲੱਗਦਾ ਕੋਈ ਬੇਇੱਜ਼ਤੀ ਕਰ ਰਿਹਾ, ਕਿਉਂਕਿ ਕਮੈਂਟਾਂ ਦੇ ਪੈਸੇ ਆਉਂਦੇ ਨੇ। ਅੱਛਾ, ਤੁਸੀਂ ਪੇਰੈਂਟਸ ਉਹ ਗੱਲ ਸੁਣਨ ਜਿਹੜੀ ਮੈਂ ਕਹਿਣ ਲੱਗਾ, ਆਪਣੇ ਬੱਚਿਆਂ ਦੇ ਕਮੈਂਟ ਦੇਖਿਆ ਕਰੋ, ਇੰਨੀਆਂ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਹੁੰਦੀਆਂ ਨੇ ਪ੍ਰਾਈਵੇਟ ਪਾਰਟਸ ਦੇ ਨਾਮ ਲੈ ਲੈ ਕੇ, ਮਾਫ ਕਰਨਾ ਇਹ ਸੱਚ ਆ। ਕਈ ਫੋਟੋ ਐਸੀਆਂ ਐਸੀਆਂ ਪਾਈਆਂ ਹੁੰਦੀਆਂ ਨੇ, ਕਾਰਟੂਨ ਜਿਹੇ ਐਸੇ ਐਸੇ ਗੰਦੀਆਂ ਚੀਜ਼ਾਂ ਦਿਖਾਈਆਂ ਹੁੰਦੀਆਂ ਨੇ। ਉਹ ਦੇਖ ਕੇ ਤੁਸੀਂ ਕਿਵੇਂ ਆਪਣੇ ਬੱਚੇ ਨੂੰ ਨਹੀਂ ਰੋਕਦੇ? ਜੇ ਤੁਹਾਡੇ ਬੱਚੇ ਵਿੱਚ ਟੈਲੈਂਟ ਹੈਗਾ ਚੰਗਾ ਕੋਈ ਗੱਲ ਕਰਨ ਦਾ, ਪ੍ਰੋਪਰ ਉਹਨਾਂ ਨੂੰ ਕਹੋ ਬਲੌਗਿੰਗ ਸ਼ੁਰੂ ਕਰਨ, ਕੁਛ ਬੋਲਿਆ ਕਰਨ, ਕੋਈ ਚੰਗੀਆਂ ਚੀਜ਼ਾਂ ਗੱਲ ਗੱਲਾਂ ਦਿਖਾਇਆ ਕਰਨ। ਕਈ ਕੁੜੀਆਂ ਹੈਗੀਆਂ ਨੇ ਬਹੁਤ ਸੋਹਣੀਆਂ ਗੱਲਾਂ ਕਰਦੀਆਂ ਨੇ, ਬਹੁਤ ਸੋਹਣੀ ਐਕਟਿੰਗ ਕਰਦੀਆਂ ਨੇ, ਉਹ ਫਿਲਮਾਂ ਤੱਕ ਵੀ ਪਹੁੰਚ ਗਈਆਂ ਨੇ। ਔਰ ਜਿਹੜੀਆਂ ਡਾਂਸਰਾਂ ਡੂੰਸਰਾਂ ਨੇ, ਡਾਂਸਰਾਂ ਜੋਗੀਆਂ ਹੀ ਰਹਿ ਜਾਣਾ। ਕਈ ਤਾਂ ਮੈਂ ਦੇਖਦਾ ਧੀ ਡਾਂਸ ਕਰ ਰਹੀ ਆ ਤੇ ਮਾਂ ਵੀਡੀਓ ਬਣਾ ਰਹੀ ਆ, ਕਈ ਦੇਖਦਾ ਮੈਂ ਧੀ ਡਾਂਸ ਕਰ ਰਹੀ ਆ ਤੇ ਪਿਓ ਵੀਡੀਓ ਬਣਾ ਰਿਹਾ। ਕਿੱਥੋਂ ਲਿਆਉਂਦੇ ਹੋ ਤੁਸੀਂ ਇੰਨੀ ਬੇਗੈਰਤੀ? ਕਿਹੜੇ ਸਟੋਰਾਂ ਵਿੱਚ ਵਿਕਦੀ ਆ ਉਹ ਬੇਗੈਰਤੀ? ਸਾਨੂੰ ਵੀ ਦੱਸੋ।
ਅਸੀਂ ਤੇ ਇਹੋ ਜਿਹੀਆਂ ਗੱਲਾਂ ਨਹੀਂ ਕਰ ਸਕਦੇ, ਇਹੋ ਜਿਹੇ ਕੰਮ ਨਹੀਂ ਕਰ ਸਕਦੇ, ਅਸੀਂ ਇਹੋ ਜਿਹੇ ਪਰਿਵਾਰਾਂ ਦੇ ਵਿੱਚੋਂ ਨਹੀਂ ਆ। ਮੈਂ ਤੇ ਬੰਦਾ ਹੋਣ ਦੇ ਬਾਵਜੂਦ ਵੀ ਮੈਂ ਗੱਲ ਉਹ ਕਰਦਾ ਹੁੰਦਾ ਕਿ ਮੇਰੀਆਂ ਧੀਆਂ, ਮੇਰੀਆਂ ਭੈਣਾਂ ਵੀ ਸੁਣਦੀਆਂ ਨੇ ਪ੍ਰੋਗਰਾਮ ਨੂੰ, ਦੇਖਦੀਆਂ ਨੇ, ਕਿਤੇ ਇਹ ਨਾ ਕਹਿਣ ਛੱਡੋ ਨਹੀਂ ਇਹ ਕੀ ਬੋਲੀ ਜਾਂਦਾ। ਨਹੀਂ, ਇਹ ਚੀਜ਼ਾਂ ਨਹੀਂ ਮੈਂ ਸੁਣਨੀਆਂ ਚਾਹੁੰਦਾ। ਇਹੀ ਕਾਰਨ ਆ ਕਿ ਮੇਰੀਆਂ ਸਾਰੀਆਂ ਵੀਡੀਓਜ਼ ਤੇ ਤੁਸੀਂ ਦੇਖਦੇ ਹੋਵੋਗੇ ਕੋਈ ਮਾੜੇ ਕਮੈਂਟ ਨਹੀਂ ਹੁੰਦੇ, ਕੋਈ ਇੱਕ ਅੱਧਾ ਸਿਰ ਫਿਰਿਆ ਹੋਏਗਾ, ਅਦਰਵਾਈਜ਼ ਮੇਰੀ ਵੀਡੀਓ ਤੇ ਕਮੈਂਟ ਬੜੇ ਸੋਹਣੇ ਸੋਹਣੇ ਹੁੰਦੇ ਨੇ, ਕਿਉਂਕਿ ਮੈਂ ਚੰਗੀ ਬੋਲੀ ਬੋਲਦਾ। ਮੈਂ ਜੇ ਕੋਈ ਗੱਲ ਕਹਿੰਦਾ ਵੀ ਸੋਹਣੇ ਲਫ਼ਜ਼ਾਂ ਦੇ ਵਿੱਚ ਕਹਿਣਾ ਮੈਨੂੰ ਆਉਂਦਾ ਆ, ਔਰ ਮੈਨੂੰ ਗੰਦੀਆਂ ਗੱਲਾਂ ਵੀ ਆਉਂਦੀਆਂ ਨੇ। ਇਹ ਮੈਂ ਵੀ ਪੰਜਾਬੀ ਹਾਂ ਔਰ ਮੈਂ ਤਾਂ ਠੇਠ ਪੰਜਾਬੀ ਹਾਂ, ਪਿੰਡਾਂ 'ਚ ਪਲਿਆ ਹੋਇਆ, ਟਾਟਾਂ 'ਤੇ ਪੜ੍ਹੇ ਹੋਏ ਸੀ, ਮਿੱਟੀਆਂ 'ਚ ਖੇਡੇ ਹੋਏ ਅਸੀਂ। ਮੇਰੇ ਜਿੰਨੀਆਂ ਤੇ ਗਾਲਾਂ ਕੌਣ ਕੱਢ ਸਕਦਾ ਜੇ ਮੈਂ ਗਾਲਾਂ 'ਤੇ ਸ਼ੁਰੂ ਹੋ ਗਿਆ? ਪਰ ਹੋਣਾ ਨਹੀਂ ਆ, ਕਿਉਂਕਿ ਅਸੀਂ ਜਦੋਂ ਆ ਕੈਮਰਾ ਔਨ ਹੋ ਜਾਂਦਾ, ਆ ਮਾਈਕ ਚੱਲ ਪੈਂਦਾ ਤੇ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਆ। ਕੈਮਰੇ ਤੋਂ ਬਾਅਦ ਅਸੀਂ ਵੀ ਨੋਰਮਲ ਵੀ ਹੁੰਦੇ ਆ, ਗੱਲਾਂ ਗੁੱਲਾਂ ਨੋਰਮਲ ਕਰਦੇ ਆ ਘਰ ਦੇ ਵਿੱਚ ਵੀ, ਕਈ ਵਾਰੀ ਕਿਸੇ ਨਾਲ ਗਾਲ ਉਬਾਲੀ ਵੀ ਹੋਈਦਾ, ਮੈਂ ਝੂਠ ਕਾਹਤੋਂ ਬੋਲਾਂ? ਪਰ ਨਹੀਂ, ਤੁਸੀਂ ਜਦੋਂ ਕਿਸੇ ਨੂੰ ਸੁਨੇਹਾ ਦੇਣਾ ਨਾ ਜੋ ਤੁਹਾਨੂੰ ਪਬਲਿਕ ਦੇਖ ਰਹੀ ਹੈ, ਤੇ ਸਾਡੀ ਜ਼ਿੰਮੇਵਾਰੀ ਡਬਲ ਹੋ ਜਾਂਦੀ ਹੈ। ਸੋ ਬਹੁਤ ਸਾਰੀਆਂ ਕੁੜੀਆਂ, ਕਈ ਕੁੜੀਆਂ ਤੇ ਐਸੇ ਐਸੇ ਕੰਮ ਕਰਦੀਆਂ ਨੇ, ਮਤਲਬ ਅੱਛਾ ਕਈ ਹੁਣ ਕੁੜੀਆਂ ਫਿਰ ਬਾਅਦ ਚ ਮੂੰਹ ਬੰਨ੍ਹ ਕੇ ਆ ਜਾਂਦੀਆਂ ਕੈਮਰਿਆਂ ਮੂਹਰੇ, ਵੀਡੀਓ ਸ਼ਰੇਆਮ, ਸਪੈਸ਼ਲੀ ਇੰਸਟਾਗ੍ਰਾਮ 'ਤੇ ਤਾਂ ਇੰਨਾ ਗੰਦ ਪੈ ਚੁੱਕਾ ਨਾ, ਕਦੇ ਇੰਸਟਾਗ੍ਰਾਮ ਟਿਕਟੋਕ ਨਾਲੋਂ ਚੰਗਾ ਹੁੰਦਾ ਸੀਗਾ, ਹੁਣ ਮੇਰਾ ਖਿਆਲ ਹੈ ਜੇ ਸਭ ਤੋਂ ਜ਼ਿਆਦਾ ਗੰਦ ਆ ਨਾ ਤੇ ਉਹ ਹੈਗਾ ਇੰਸਟਾਗ੍ਰਾਮ 'ਤੇ। ਕੁੜੀਆਂ, ਮੈਂ ਹੁਣ ਕੀ ਕਵਾਂ ਯਾਰ, ਆਪਣਾ ਸਰੀਰ ਦਿਖਾਉਣ ਲੱਗੀਆਂ ਸੰਗਦੀਆਂ ਨਹੀਂ ਭੋਰਾ ਵੀ। ਮੈਂ ਇੱਕ ਵੀਡੀਓ ਬਣਾਈ ਸੀ ਪਿੱਛੇ ਜਿਹੇ ਵੀ ਬੱਚਿਓ ਬਚ ਕੇ ਜਾਇਆ ਕਰੋ ਜੋ ਤੁਸੀਂ ਕੱਪੜੇ ਕੁੱਪੜੇ ਖਰੀਦਣ ਜਾਂਦੇ ਆ, ਜਿਹੜਾ ਫਿਟਿੰਗ ਰੂਮ ਹੁੰਦਾ ਉਹਦੇ ਵਿੱਚ ਹਿਡਨ ਕੈਮਰੇ ਲੱਗੇ ਹੁੰਦੇ ਨੇ ਅੱਜ ਕੱਲ੍ਹ, ਅਤੇ ਹੋਟਲਾਂ ਦੇ ਵਿੱਚ ਜਾਂਦੇ ਉੱਥੇ ਹਿਡਨ ਕੈਮਰੇ ਲੱਗੇ ਹੁੰਦੇ ਨੇ, ਈਵਨ ਹੋਟਲਾਂ ਦੇ ਵਾਸ਼ਰੂਮਾਂ ਦੇ ਵਿੱਚ ਹਿਡਨ ਕੈਮਰੇ ਲੱਗੇ ਹੁੰਦੇ ਨੇ। ਅਤੇ ਮੈਂ ਵੀਡੀਓ ਬਣਾਈ ਸੀ ਕਿ ਜੋ ਤੁਸੀਂ ਫਿਟਿੰਗ ਰੂਮ 'ਚ ਜਾਂਦੇ ਹੋ, ਕੱਪੜੇ ਚੇਂਜ ਕਰਦੀ ਹੋ, ਆਪਣੀ ਫਿਟਿੰਗ ਦੇਖਣੀ ਹੁੰਦੀ, ਆਲੇ ਦੁਆਲੇ ਜ਼ਰੂਰ ਦੇਖਿਆ ਕਰੋ, ਕੋਈ ਕੈਮਰਾ ਤੁਹਾਨੂੰ ਮਹਿਸੂਸ ਹੋਵੇ ਉਹਦੀ ਕੰਪਲੇਂਟ ਕਰੋ। ਹੋਟਲ 'ਚ ਇੱਦਾਂ ਮਹਿਸੂਸ ਹੋਵੇ ਕੰਪਲੇਂਟ ਕਰੋ ਤੁਸੀਂ, ਕਿਉਂਕਿ ਹੋਸਟਲਾਂ ਵਿੱਚ ਜ਼ਰੂਰੀ ਨਹੀਂ ਕੁੜੀਆਂ ਦੀ ਮੈਂ ਗੱਲ ਕਰਦਾ, ਅਨਮੈਰਿਡ ਮੈਰਿਡ ਪੀਪਲ ਵੀ ਜਾਂਦੇ ਨੇ, ਜਦੋਂ ਕੱਪਲ ਜਾਂਦੀਆਂ ਜਾਂਦੇ ਨੇ ਅਤੇ ਵੀਡੀਓ ਸ਼ੀਡੀਓ ਬਣ ਸਕਦੀਆਂ ਨੇ। ਫਿਰ ਵਾਸ਼ਰੂਮਾਂ ਵਿੱਚ ਇਹ ਚੀਜ਼ਾਂ ਮੈਂ ਕਹੀਆਂ ਸਨ, ਤੁਹਾਨੂੰ ਵਾਰਨਿੰਗ ਤੇ, ਔਰ ਵੀਡੀਓ ਉਦੋਂ ਕੁ ਚੱਲੀ ਵੀ ਬੜੀ। ਇਹ ਪੰਜ ਕੁ ਸਾਲ ਪਹਿਲਾਂ ਦੀ ਗੱਲ, ਉਦੋਂ ਇੰਨਾ ਖਿਲਾਰਾ ਨਹੀਂ ਸੀਗਾ, ਲੋਕਾਂ ਨੇ ਚੀਜ਼ ਨੂੰ ਪਸੰਦ ਕੀਤਾ। ਪਰ ਹੁਣ ਜੇ ਗੱਲਾਂ ਕਰੀਏ ਹੁਣ ਤੇ ਨੋਰਮਲ ਆ, ਕਿਉਂਕਿ ਹੁਣ ਹਿਡਨ ਕੈਮਰੇ ਨਹੀਂ, ਹੁਣ ਤੇ ਤੁਸੀਂ ਆਪ ਮੂਹਰੇ ਆਪਣਾ ਫੋਨ ਰੱਖ ਕੇ ਕੱਪੜੇ ਲਾਹੁੰਦੀਆਂ ਹੋ। ਹਿਡਨ ਕੈਮਰਾ ਤੇ ਕੀ ਕਰੇ ਹੁਣ ਹਿਡਨ ਕੈਮਰਾ? ਤੁਸੀਂ ਦੇਖਦੇ ਹੀ ਹੋ ਨਾ ਸਾਰਾ ਕੁਛ, ਮੈਨੂੰ ਵੀ ਦਿਸਦਾ ਹੀ ਆ, ਤੁਹਾਨੂੰ ਵੀ ਦਿਸਦਾ ਹੀ ਆ। ਤੁਸੀਂ ਚੇਂਜਿੰਗ ਵੀ ਆਪਣੇ ਕੱਪੜੇ ਵੀ ਚੇਂਜ ਕਰਦੀਆਂ ਉਹ ਮੂਹਰੇ ਫੋਨ ਰੱਖ ਕੇ।
ਫਿਰ ਕੱਪੜੇ ਪਾ ਕੇ, ਘੁਮਾ ਕੇ, ਆਪਣੇ ਬੈਕਾਂ ਬੂਕਾਂ ਜਿਹੀਆਂ ਦਿਖਾ ਕੇ ਫਿਰ ਲੋਕਾਂ ਨੂੰ ਪੁੱਛਦੀਆਂ ਉਹ, ਦੱਸਿਓ ਮੈਨੂੰ ਕਿੱਦਾਂ ਲੱਗਾ ਸੂਟ, ਦੱਸਿਓ ਮੇਰੀ ਪੈਂਟ ਕਿੱਦਾਂ, ਦੱਸਿਓ ਮੇਰੀ ਸ਼ਰਟ ਕਿੱਦਾਂ। ਈਵਨ ਕਈ ਕੁੜੀਆਂ ਤੇ ਅੰਡਰਗਾਰਮੈਂਟਸ ਨਾਲ ਹੀ ਕੈਮਰਿਆਂ ਤੇ ਆਈ ਜਾਂਦੀਆਂ ਨੇ। ਸਾਡੀਆਂ ਪੰਜਾਬੀ ਚੰਗਿਆਂ ਪਰਿਵਾਰਾਂ ਦੀਆਂ ਲੇਡੀਜ਼ ਸੂਟ ਪਾ ਕੇ, ਹੈਲੋ ਗਾਇਜ਼, ਆ ਮੈਂ ਸੂਟ ਨਵਾਂ ਲਿਆ, ਦੱਸੋ ਤੇ ਕਿੱਦਾਂ ਲੱਗਦਾ, ਸੱਚੀ ਦੱਸਿਓ ਫਿਟਿੰਗ ਕਿੱਦਾਂ ਦੀ ਆ। ਯਾਰ ਇਹ ਗੱਲਾਂ ਆਪਣੇ ਘਰ ਵਾਲੇ ਤੋਂ ਪੁੱਛਿਆ ਕਰੋ, ਆਪਣੀਆਂ ਭੈਣਾਂ ਇੱਕ ਦੂਜੇ ਨੂੰ ਪੁੱਛਣ, ਚਲੋ ਠੀਕ ਆ, ਲੋਕਾਂ ਨੂੰ ਕਿਉਂ ਪੁੱਛਦੇ ਤੁਸੀਂ ਸੂਟ ਪਾ ਕੇ ਤੇ ਮੂਹਰੇ ਡਰਾਮੇ ਜਿਹਾ ਕਰ ਕਰਕੇ? ਇਹ ਕਦੋਂ ਕੁ ਦਾ ਸ਼ੁਰੂ ਹੋ ਗਿਆ ਕੰਮ? ਆ ਹੁਣੇ ਕੁਛ ਇੱਕ ਸਮੇਂ ਦੇ ਵਿੱਚ ਹੀ। ਤੇ ਜਿਹੜੀਆਂ ਡਾਂਸਰਾਂ ਤੇ ਡਾਂਸ ਕਰਨ ਲੱਗ ਪਈਆਂ ਨੇ ਅੱਜ ਕੁੜੀਆਂ ਅੱਜ ਕੱਲ੍ਹ ਬਹੁਤ, ਜਿਨ੍ਹਾਂ ਨੂੰ ਮੈਂ ਹੁਣ ਕੀ ਕਹਾਂ, ਕਈ ਕੁੜੀਆਂ ਐਸੀਆਂ ਨੇ ਜਿਨ੍ਹਾਂ ਦਾ ਕੋਈ ਮਤਲਬ ਹੀ ਨਹੀਂ ਡਾਂਸ ਦਾ, ਨਾ ਉਹਨੂੰ ਬੀਟ ਦਾ ਪਤਾ, ਨਾ ਲੈਅ ਦਾ ਪਤਾ, ਨਾ ਭੰਗੜਾ, ਬਿਨਾਂ ਵਜ੍ਹਾ ਤੋਂ ਵਿੰਗੀਆਂ ਜਿਹੀਆਂ ਲੱਤਾਂ ਹਿਲਾਈ ਜਾਣਗੀਆਂ। ਕਾਹਦੇ ਵਾਸਤੇ? ਘਰ ਵਾਲਾ ਕੋਲ ਝੁੱਡੂ ਜਿਹਾ ਇੱਦਾਂ ਖੜਾ ਹੁੰਦਾ। ਯਾਰ ਤੁਸੀਂ ਬੇਗੈਰਤ ਕਿੰਨੇ ਕੁ ਬਣੋਗੇ ਤੁਸੀਂ ਦੱਸੋ? ਵਿਆਹ ਹੀ ਕਈਆਂ ਲੋਕਾਂ ਨੇ ਇਸ ਕਰਕੇ ਕਰਾਏ ਹੋਏ ਨੇ, ਉਹ ਕਹਿੰਦੇ ਆ ਸੂਤ ਹੀ ਬੜਾ ਆਇਆ ਵੀ, ਘਰ ਵਾਲੀਆਂ ਨੂੰ ਨਚਾਈ ਜਾਂਦੇ ਸਾਰੀ ਦਿਹਾੜੀ, ਘਰ ਵਾਲੇ ਦੀਆਂ ਗੰਦੀਆਂ ਚੀਜ਼ਾਂ ਦਿਖਾਈ ਜਾਂਦੇ ਨੇ। ਈਵਨ ਕਈ ਲੇਡੀਜ਼ ਤਾਂ ਆਪਣੇ ਬੱਚੇ ਨੂੰ ਦੁੱਧ ਵੀ ਪਿਲਾਉਂਦੀਆਂ ਨੇ ਕੈਮਰਾ ਲਾ ਕੇ, ਫੋਨ ਲਾ ਕੇ ਮੂਹਰੇ। ਦੱਸੋ ਕੀ ਕਰੇ ਬੰਦਾ? ਮੈਨੂੰ ਕੋਈ ਹਰਜ ਨਹੀਂ, ਮੇਰੇ ਵੱਲੋਂ ਖਸਮਾਂ ਨੂੰ ਖਾਏ ਕੋਈ ਖੇਹ ਖਾਵੇ, ਪਰ ਚੀਜ਼ਾਂ ਮੂਹਰੇ ਆਉਂਦੀਆਂ ਨੇ ਨਾ ਤੇ ਸਾਨੂੰ ਸੱਚੀ ਦੁੱਖ ਹੁੰਦਾ, ਤਦ ਮੈਂ ਕਈ ਵਾਰੀ ਬੋਲ ਪੈਂਦਾ। ਅਦਰਵਾਈਜ਼ ਮੇਰੇ ਕੋਲ ਨਾ ਤੇ ਇੰਨਾ ਟਾਈਮ ਆ, ਹੈ ਨਾ, ਤੇ ਨਾ ਹੀ ਮੈਂ ਚਾਹੁੰਦਾ ਸੀ ਇਹੋ ਜਿਹੀ ਐਨਰਜੀ ਵੇਸਟ ਕਰਨੀ ਤੁਹਾਡੇ ਵਾਸਤੇ। ਇਹ ਤੁਹਾਡੇ ਪੇਰੈਂਟਸ ਵਾਸਤੇ। ਔਰ ਕੁੜੀਆਂ ਵੀ ਜੇ ਸੁਣਦੀਆਂ ਨੇ ਸਾਡੇ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਗਾਲਾਂ ਨਹੀਂ ਕੱਢਦਾ, ਜਿੱਦਾਂ ਲੋਕੀ ਗਾਲਾਂ ਕੱਢਦੇ ਨੇ, ਐਸੀਆਂ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਹੋਈਆਂ ਨੇ ਲੋਕੀ, ਉਹ ਕੁੜੀਆਂ ਦੀ ਗੱਲ ਵੀ ਕਰਦੇ ਨੇ ਤੇ ਗਾਲਾਂ ਕੱਢ ਕੱਢ ਕੇ ਕਰਦੇ ਨੇ, ਜਿੱਦਾਂ ਮੈਂ ਹੁਣ ਕਰ ਰਿਹਾ, ਤੁਹਾਨੂੰ ਵੀਡੀਓ ਬਣਾ ਰਿਹਾ, ਪਰ ਮੈਂ ਕਿਸੇ ਨੂੰ ਕੋਈ ਮੰਦੀ ਸ਼ਬਦਾਵਲੀ ਕਿਸੇ ਕੁੜੀ ਲਈ ਨਹੀਂ ਵਰਤਦਾ। ਹਾਂ, ਮੈਂ ਕਈ ਵਾਰੀ ਕਾਮੇਡੀ ਦੇ ਟਾਈਪ ਦੇ ਵਿੱਚ ਮੈਂ ਜ਼ਰੂਰ ਗੱਲਾਂ ਕਰਦਾ ਹੁੰਦਾ, ਪਰ ਉਹ ਵੀ ਗੰਦੀਆਂ ਨੇ। ਪਰ ਲੋਕੀ ਤੇ ਵੀਡੀਓ ਵੀ ਜਦੋਂ ਕੁੜੀਆਂ ਤੇ ਬਣਾਉਂਦੇ ਨੇ, ਗੰਦੀਆਂ ਗੱਲਾਂ ਕਰ ਕਰਕੇ ਕਮੈਂਟਾਂ ਵਿੱਚ ਐਸੀ ਗੰਦੀ ਭਾਸ਼ਾ ਇਸਤੇਮਾਲ ਕਰਦੇ ਆ, ਪਰ ਮੈਂ ਉਹ ਨਹੀਂ ਕਰਦਾ। ਮੈਂ ਫਿਰ ਵੀ ਤੁਹਾਨੂੰ ਆਪਣੇ ਬੱਚਿਆਂ ਵਾਂਗੂ ਸਮਝਾਉਣਾ, ਬੇਟਾ ਪੜ੍ਹਾਈ ਪੜੂਈ ਤੇ ਧਿਆਨ ਦੇਵੋ, ਐਂਡ ਆਫ ਦਾ ਡੇ ਪੜ੍ਹਾਈ ਹੀ ਤੁਹਾਡੇ ਕੰਮ ਆਉਣੀ ਆ। ਇਹ ਤੁਸੀਂ ਚਾਰ ਦਿਨ, ਹਫ਼ਤੇ, ਦੋ ਹਫ਼ਤੇ, ਚਾਰ ਹਫ਼ਤੇ, ਦੋ ਚਾਰ ਮਹੀਨੇ ਭੰਗੜੇ ਭੁੰਗੜੇ ਪਾ ਲਓਗੇ, ਉਸ ਤੋਂ ਬਾਅਦ ਕੁਛ ਨਹੀਂ, ਤੁਹਾਨੂੰ ਬੜਾ ਕੁਛ ਨਵਾਂ ਆਇਆ, ਤੁਹਾਨੂੰ ਚੱਕ ਕੇ ਲੋਕਾਂ ਨੇ ਮਾਰਨਾ ਪਰੇ।
ਤੁਹਾਨੂੰ ਇਹ ਤੇ ਪਤਾ ਹੀ ਆ ਨਾ ਕਿ ਤੁਹਾਡੇ ਰਿਸ਼ਤੇਦਾਰ ਤੁਹਾਡੇ ਬਾਰੇ ਗੱਲਾਂ ਕਰਦੇ ਨੇ, ਮੂੰਹ ਤੇ ਜੋ ਮਰਜ਼ੀ ਕਹਿਣ, ਪਰ ਪਿੱਠ ਪਿੱਛੇ ਤੁਹਾਡੀਆਂ ਬਹੁਤ ਚੁਗਲੀਆਂ ਹੁੰਦੀਆਂ ਨੇ। ਦੇਖੋ ਕੀ ਗੰਦ ਪਾਇਆ ਕੁੜੀ ਨੇ, ਇਹ ਹਟਾਉਂਦੇ ਨਹੀਂ ਇਹਦੇ ਘਰ ਦੇ, ਇਹਦੇ ਘਰ ਵਾਲਾ ਨਹੀਂ ਹਟਾਉਂਦਾ, ਇਹਦਾ ਮਾਂ ਪਿਓ ਨਹੀਂ ਹਟਾਉਂਦਾ, ਦੇਖੋ ਕੀ ਨੱਚਣ ਲਾਈਆਂ ਹੋਈਆਂ ਕੁੜੀ। ਇਹ ਗੱਲਾਂ ਸਾਰੀਆਂ ਹੁੰਦੀਆਂ ਨੇ ਤੁਹਾਡੀਆਂ ਪਿੱਠਾਂ ਪਿੱਛੇ। ਤੇ ਜਿਹੜੀਆਂ ਕੁੜੀਆਂ ਦੀਆਂ ਮਾਵਾਂ ਆਪ ਫੋਨ ਫੜ ਕੇ ਵੀਡੀਓ ਬਣਾਉਂਦੀਆਂ ਨੇ, ਉਹਨਾਂ ਨੂੰ ਇਹ ਗੱਲ ਸੋਚਣੀ ਚਾਹੀਦੀ ਵੀ ਜਿਹੜੇ ਤੁਹਾਡੀ ਬੇਟੀ ਦੀ ਤਾਰੀਫ ਤੁਹਾਡੇ ਮੂੰਹ ਤੇ ਕਰਦਾ ਨਾ, ਉਦੋਂ ਦਸ ਗੁਣਾ ਜ਼ਿਆਦਾ ਉਹਦੀ ਬਦਖੋਈ ਕਰਦੇ ਨੇ ਤੁਹਾਡੇ ਜਾਣ ਤੋਂ ਬਾਅਦ। ਤੇ ਤੁਸੀਂ ਆਪਣੀਆਂ ਧੀਆਂ ਬਾਰੇ ਇਹ ਗੱਲਾਂ ਜੇ ਸੁਣਨੀਆਂ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਸਾਡੀ ਬੱਚਿਆਂ ਦੀ ਇਮੇਜ ਖਰਾਬ ਹੋਵੇ, ਉਹਨਾਂ ਦਾ ਫਿਊਚਰ ਖਰਾਬ ਹੋਵੇ, ਤੇ ਮੈਨੂੰ ਕੀ, ਖਸਮਾਂ ਨੂੰ ਖਾਓ, ਲੱਗੇ ਰਹੋ ਦਿਨ ਰਾਤ, ਭਾਵੇਂ ਬੈੱਡਾਂ ਵਿੱਚ ਵੀ ਕੈਮਰੇ ਲਾ ਲਓ ਆਪਣੇ, ਸਾਨੂੰ ਕੀ। ਮੈਂ ਤੁਹਾਨੂੰ ਸਮਝਾਉਣਾ ਚਾਹਿਆ, ਸਮਝਣਾ ਨਹੀਂ ਸਮਝਣਾ ਉਹ ਤੁਹਾਡੀ ਆਪਣੀ ਮਰਜ਼ੀ ਹੈ। ਮੈਂ ਤੇ ਬਸ ਕਹਿ ਦਿੰਦਾ ਹੁੰਨਾ, ਵੀਡੀਓ ਖਤਮ ਕਰਨ ਤੋਂ ਪਹਿਲਾਂ ਇੱਕ ਵਾਰੀ ਫੇਰ ਕਹਿੰਦਾ ਕਿ ਤੁਸੀਂ ਬਸ ਕੋਸ਼ਿਸ਼ ਕਰੋ ਕਿ ਇਹਨਾਂ ਚੀਜ਼ਾਂ ਦੀ ਲਿਮਿਟ ਦੇ ਵਿੱਚ ਰਹੋ, ਚੰਗੀਆਂ ਗੱਲਾਂ ਕਰੋ ਸੋਸ਼ਲ ਮੀਡੀਆ ਤੇ। ਹੁਣ ਤਾਂ ਗੋਰੇ ਵੀ ਤੁਹਾਡੀਆਂ ਵੀਡੀਓ ਇੱਦਾਂ ਦੇਖਦੇ, ਹਾਂ ਇੱਦਾਂ ਕਰ ਕਰ ਵੇਖਦੇ ਆ। ਸੋ ਸੋਚੋ ਇਹਨਾਂ ਗੱਲਾਂ ਬਾਰੇ। ਸਤਿ ਸ਼੍ਰੀ ਅਕਾਲ।